ਕਰਨੇ ਸਿੰਘ ਜੀ ਗੱਲ ਇਹ ਹੋਈ ਜੇ ਇਹਦਾ ਪਹਿਲਾ ਮਟਰੈਕਟਰ ਚਲਾਉਂਦਾ ਹਾਂ ਇੱਕ ਬੂਟੇ ਦਾ ਧਰਮਾਵਾਦ ਵਾਲੇ ਦਾ ਛੇ ਦੇਣ ਕਿੰਦਾ ਮੇਰਾ ਡਰਾਈਵਰ ਭੱਜ ਗਿਆ ਤੇ ਟਰੈਕਟਰ ਚਲਾ ਦੇ ਮੈਂ ਚਲਾਤਾ ਰੀਪਰ ਤੇ ਇਹਨੇ ਪੈਸੇ ਨਹੀਂ ਦਿੱਤੇ ਤੇ ਡੈਰੀ ਕਹਿੰਦਾ ਉਹਨੇ ਮੁੰਡੇ ਤੇ ਪੈਸੇ ਦੇ ਤੇ ਇਹ ਕਹਿੰਦਾ ਨਹੀਂ ਹਲੇ ਚਲ ਦੇ ਦੇਣਾ ਦੇ ਦੇਣਾ ਤੇ ਮੈਂ ਉਹ ਟਰੈਕਟਰ ਚਲਾਉਂ ਰਿਹਾ ਪਿਆ ਮਿੱਟੀ ਵਾਲਾ ਚਲਾਉਂ ਰਿਹਾ ਪਿਆ 300 ਰੁਪਇਆ ਦਿਹਾੜੀ ਤੇ ਮੇਰਾ ਵੀ ਲਾਗੇ ਚੱਲਣ ਦਾ ਟਰੈਕਟਰ ਦੇਦਾ ਵੀ ਤੇ ਇਹਨੇ ਮੈਨੂੰ ਘੇਰ ਲਿਆ ਘਲਾਰ ਲਿਆ ਮੈਂ ਖਲੋ ਗਿਆ ਤੇ ਇਹਨੇ ਮੈਨੂੰ ਬੰਨ ਲਿਆ ਦੇ ਮੁੰਡੇ ਨੇ ਵੀ ਬੰਨ ਲਿਆ ਮੁੰਡੇ ਦਾ ਮੁੰਡੇ ਦਾ ਅਬੀ ਜੇ ਮੁਨੀ-ਮੁਨੀ ਕਹਿੰਦੇ ਉਹਦਾ ਤੇ ਹੋਰ ਹੁਸਨ ਇੱਕ ਹਾਂਜੀ ਤੇ ਕੇ ਤਿੰਨ ਜਣੇ ਇਹ ਮੈਨੂੰ ਬੰਨ ਲਿਆ ਹਾਂਜੀ ਉਹ ਇੱਕੋ ਪਿੰਡ ਦੇ ਰਹਿਣ ਵਾਲੇ ਚਾਚੇ ਤਾਇਆ ਦੇ ਮੁੰਡੇ ਇਹ ਕਿਤੇ ਬੂਟੇ ਦਾ ਮੁੰਡਾ ਹੈ ਨਾ ਅਬੀ ਤੇ ਬਾਅਦ ਇਹਨਾਂ ਨੇ ਮੈਨੂੰ ਬੰਨ ਲਿਆ ਤੇ ਡੈਡੀ ਨੂੰ ਫੋਨ ਕਰਤਾ ਛਡਾਲਾ ਆਪਣਾ ਮੁੰਡਾ ਛਡਾਇਆ ਜਾਂਦਾ ਇਹ ਤੇ ਇੱਕ ਫਿਰ ਆਏ ਡੈਡੀ ਮੇਰੇ ਆਇਆ ਤੇ ਇਹਨਾਂ ਨੇ ਵੇਖਿਆ ਨਹੀਂ ਆ ਸਿੱਧਾ ਟ੍ਰੈਕਟਰ ਨੰਗਾਉਣ ਦੀ ਕੋਸ਼ਿਸ਼ ਕੀਤੀ ਤਿੰਨ ਚਾਰ ਵਾਰੀ ਟ੍ਰੈਕਟਰ ਨੰਗਾਇਆ ਇਹਦੇ ਥੱਲੇ ਉਤੋਂ ਦੀ ਥੱਲੇ ਆ ਗਿਆ ਇਹ ਪੂ ਡੈਡੀ ਦੇ ਪੂਆ ਦੇ ਮੁੰਡਾ ਸੀ ਹਾਂਜੀ ਤਿੰਨ ਚਾਰ ਵਾਰੀ ਟ੍ਰੈਕਟਰ ਨੰਗਾਇਆ ਇਹਨਾਂ ਨੇ ਮੇਰੇ ਡੈਡੀ ਦੇ ਉਤੋਂ ਦੀ ਮੌਕੇ ਤੇ ਮੌਤ ਹੋ ਗਈ ਜੇ ਹੁਣ ਤੁਸੀਂ ਕੀ ਜਾਣੋ ਸੁਣਾਖ ਚਾਹੀਦਾ ਸਾਨੂੰ ਕਾਂਜੀ ਕਰਨ ਦੀ ਜੀ ਏ ਹੈਗੀ 3 3 ਕਵਜੇ ਦੀ ਹਾਂਜੀ ਉਸੇ ਵੇਲੇ ਇਥੇ ਲੈ ਆਂਤਾ ਹਾਂਜੀ ਸਿੱਧੇ ਡਾਇਰੈਕਟਰਾਂ ਗਿਆ ਮੌਤ ਹੋ ਗਈ ਡੈਥ ਹੋ ਗਈ ਕਿ ਨਾ ਭਪਿੰਦਰ ਸਿੰਘ ਇਸਪਿੰਦਾ ਸਨ ਆਫ ਗੁਲਜਾਰ ਸਿੰਘ ਪਿੰਡ ਰਾਮਨਦਵਾਲੀ ਦਾ ਹੈ ਰਹਿਣ ਵਾਲਾ ਵਾ ਤੇ ਇਹਦਾ ਜਿਹੜਾ ਬੇਟਾ ਨਾ ਜਸਕਰਨ ਸਿੰਘ ਉਹ ਆ ਬੂਟਾ ਸਿੰਘ ਸਨ ਆਫ ਨਰਿੰਦਰ ਸਿੰਘ ਵਾਸੀ ਧਰਮਾਬਾਦ ਇਹ ਇਹਨਾਂ ਦੀ ਮਿੱਟੀ-ਮੁੱਟੀ ਪਹਿਲਾਂ ਢੋਂਦਾ ਦੰਦਾ ਸੀ ਤੇ ਬਾਅਦ ਵਿੱਚ ਇਹਨਾਂ ਦਾ ਪੈਸੇ ਦਾ ਲੈਣ ਦੇਣੇ ਤੇ ਇਹਨਾਂ ਨੇ ਬੂਟੇ ਨੇ ਤੇ ਅਭੀ ਇੱਕ ਮੁੰਡਾ ਵਾ ਤੇ ਇੱਕ ਹੁਸਨ ਇਹਨਾਂ ਤਿੰਨਾਂ ਨੇ ਇਹਨੂੰ ਬੰਨ ਲਿਆ ਬੰਨ ਕੇ ਤੇ ਪਿਓ ਨੂੰ ਫੋਨ ਕਰਦਾ ਭਵਿੰਦਰ ਨੂੰ ਵੀ ਤੇਰੇ ਮੁੰਡੇ ਨੇ ਅਸੀਂ ਬੱਧਾ ਵਾ ਤਮਾਂੜ ਕੇ ਛਡਾਲਾ ਤੇ ਜਾਂ ਪੈਸੇ ਦੇ ਤੇ ਇਹ ਜਦੋਂ ਛਡਾਉਣਾ ਉਹਦੇ ਭਵਿੰਦਰ ਆਇਆ ਤੇ ਇਹਨਾਂ ਨੇ ਟਰੈਕਟਰ ਹੀ ਟਰੈਕਟਰ ਦੇ ਉੱਪਰ ਲਗਾਤਾ ਇਹਦੇ ਲੰਗੜਣ ਦੇ ਨਾਲਿਆਂ ਦੀ ਮੌਤ ਹੋ ਗਈ ਸਰ ਇਹ ਮਾਮਲਾ ਅਦਾਲਤ ਕਰ ਲੱਗੇ ਅਦਾਲਤ ਤੇ ਕਿਤੇ ਕਿਤੇ ਗਲਾਫ ਕਿੰਨੇ ਦੋਖੀ ਤਿੰਨ ਦੋਸ਼ੀ ਬੂਟਾ ਅਭੀ ਹੁਸਨ ਵੱਖ ਬਰਮਗਾ ਮਕਦਮਾ ਦਰਜ ਕਰਕੇ ਇਹਨਾਂ ਨੂੰ ਫੜਦੇ ਆਂ ਲਾਸ਼ ਨੂੰ ਲਾਸ਼ ਨੂੰ ਪੋਟਮਾਰਟ ਕਰਾਉਣੀ ਹਾਂ ਹਮ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ